ਇਹ ਸੋ ਆਹ ਲਓ ਯਾਰ, ਆਹ ਜਿਹੜੀ ਹੈ ਨਾ ਗੰਢੀ ਆ, ਦੇਖੋ ਰੰਗ ਦੇਖੋ ਕਿੰਨਾ ਸੋਹਣਾ ਬਣਦਾ।
ਆਹ ਦੇਖੋ ਜੀ। ਹਾਂਜੀ ਹਾਂਜੀ,
ਉਂਗਰੀ ਹੋਈ ਹਲਦੀ ਆ। ਇਹਨਾਂ ਦਿਨਾਂ ਦੇ ਵਿੱਚ ਬੀਜ ਲੱਗਣਾ ਵੀ ਉਹ ਆ ਜਿਹੜਾ ਉਂਗਰਿਆ ਹੋਵੇ।
ਇਹ ਲੇਬਰ ਲੱਗੀ ਹੈ ਜੀ, ਛਾਂਟੀ ਕਰਦੀ ਹੈ ਵੀ।
ਹਾਂ ਲਓ ਜੀ, ਵੀ ਇੱਕ ਸਿਹਤਮੰਦ ਬੀਜ ਆ ਤੇ ਇਹ ਕੁਆਲਿਟੀ ਹੈਗੀ ਆ ਜੀ ਪੀ ਵਨ, ਪੰਜਾਬ ਵਨ ਜਿਹਨੂੰ ਕਹਿ ਦਿੰਦੇ ਆ।
ਆਹ ਦੇਖੋ ਪਟਾਕੇ ਮਾਰਦੀ ਹੈ ਜੀ। ਉਹ ਜ਼ਿਆਦਾ ਤੋਂ ਜ਼ਿਆਦਾ ਵੀਡੀਓ ਸਾਡੀ ਸ਼ੇਅਰ ਕਰਕੇ ਆਊਂਗਾ ਤਾਂ ਤਕਰੀਬਨ ਅਸੀਂ ਪੰਜਾਹ ਰੁਪਏ ਦੇ ਹਿਸਾਬ ਨਾਲ ਉਹਨੂੰ ਕਿਲੋ ਦੇ ਸਕਦੇ ਹਾਂ ਜੀ।
ਹੋਵੇ ਮੰਨ ਲਓ ਕਿਸੇ ਨੂੰ ਦੋ, ਚਾਰ, ਪੰਜ, ਦਸ ਕੁਆਂਟਲ ਚਾਹੀਦਾ।
ਸਰ ਫਿਰ ਇੱਕ ਤੁਹਾਨੂੰ ਹੋਰ ਆਫਰ ਦੇ ਦਿੰਦੇ ਆਪਾਂ ਕਿਸਾਨ ਭਰਾਵਾਂ ਨੂੰ, ਜੇ ਕੋਈ ਸਾਡੀ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਕੇ ਆਂਦਾ ਸਾਡੇ ਕੋਲ, ਅਗਲੇ ਦਾ ਮਾਣ ਤਾਣ ਵੀ ਸਰ ਅਸੀਂ ਕਰਨਾ ਹੁੰਦਾ। ਤਕਰੀਬਨ ਦੋ ਤਿੰਨ ਕੁਆਂਟਲ ਚਾਰ ਕੁਆਂਟਲ ਸਾਡੇ ਤੋਂ ਕੋਈ ਨੇ ਭਰਾ ਨੇ ਲੈਣਾ ਹੋਵੇ ਨਾ, ਤਾਂ ਅਸੀਂ ਉਹਨੂੰ ਚਾਲੀ ਰੁਪਏ ਕਿਲੋ ਦੇ ਹਿਸਾਬ ਨਾਲ ਦੇ ਦੇਵਾਂਗੇ। ਬਾਕੀ ਸਰ ਅਸੀਂ ਪੀਸੀ ਹਲਦੀ ਵੀ ਰੱਖੀ ਹੋਈ ਹੈ ਘਰਾਂ, ਉਹ ਤਕਰੀਬਨ ਸਰ ਆਪਣੇ ਬਾਕੀ ਦਾ ਮੇਰੇ ਹਿਸਾਬ ਨਾਲ ਤਿੰਨ ਸੌ ਸਾਢੇ ਤਿੰਨ ਸੌ ਰੁਪਏ ਕਿਲੋ ਚੱਲਦੀ ਹੋਣੀ ਆ, ਪਰ ਜਿਹੜੇ ਕੋਈ ਸਾਡਾ ਕਿਸਾਨ ਭਰਾ ਵੀਡੀਓ ਸ਼ੇਅਰ ਕਰਕੇ ਆਉਂਦਾ ਤਾਂ ਅਸੀਂ ਤਕਰੀਬਨ ਢਾਈ ਸੌ ਰੁਪਏ ਕਿਲੋ ਦੇਈਏ ਜੀ।
ਅੱਛਾ ਜੀ। ਜੀ ਹਾਂਜੀ ਪਿਆਰੇ ਦੋਸਤੋ, ਸਤਿ ਸ਼੍ਰੀ ਅਕਾਲ। ਲਓ ਜੀ, ਪਿੰਡ ਬਖਲੌਰ ਆ ਇਹ, ਬਖਲੌਰ ਨਵੇਂ ਸ਼ਹਿਰ 'ਚ ਪੈ ਜਾਂਦਾ। ਇਹ ਬਾਈ ਅਨਿਲ ਆ ਮੇਰੇ ਨਾਲ ਤੇ ਮੈਂ ਆਇਆ ਆ ਸਰਦਾਰ ਲਖਵੀਰ ਸਿੰਘ ਹੁਣਾਂ ਦੇ ਫਾਰਮ ਦੇ ਉੱਤੇ। ਤੇ ਸਾਡੇ ਪਿੱਛੇ ਤੁਸੀਂ ਆਹ ਜਿਹੜੇ ਖੇਤ ਦੇਖ ਰਹੇ ਆ, ਇਹ ਨੇ ਹਲਦੀ ਦੇ ਖੇਤ। ਲਖਵੀਰ ਸਿੰਘ ਜੀ ਜਿਹੜੇ ਨੇ ਇਹ ਹਲਦੀ ਦੇ ਉਤਪਾਦਕ ਨੇ, ਆਪਣੇ ਏਰੀਏ ਦੇ ਵਿੱਚ ਵਧੀਆ ਹਲਦੀ ਬੀਜ ਰਹੇ ਆ। ਸੀਡ ਤੇ ਹਲਦੀ ਇਹਨਾਂ ਕੋਲ ਪੀਸੀ ਅਵੇਲੇਬਲ ਹੁੰਦੀ ਆ, ਉਹ ਤੁਹਾਨੂੰ ਦਿਖਾ ਲੈਣ ਲੱਗੇ ਆ ਅੱਜ। ਜਿਹੜੇ ਦੋਸਤ ਸੀਡ ਲੈਣਾ ਚਾਹੁੰਦੇ ਆ ਉਹ ਧਿਆਨ ਨਾਲ ਦੇਖਿਓ ਤੇ ਹਲਦੀ ਲੈਣਾ ਚਾਹੁੰਦੇ ਆ ਉਹ ਵੀ ਵੀਡੀਓ ਧਿਆਨ ਨਾਲ ਦੇਖਿਓ ਜੀ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਅਨਿਲ ਬਾਈ ਜੀ, ਇਹ ਤੁਹਾਡੇ ਕੋਲ ਤੁਸੀਂ ਕਿੰਨਾ ਕੁ ਏਰੀਆ ਬੀਜਦੇ ਆ ਹਲਦੀ ਦਾ ਇਹ?
ਹਾਂ, ਅਸੀਂ ਸਰ ਇਹ ਤਕਰੀਬਨ ਹੁਣ ਦੋ ਏਕੜ ਬੀਜਿਆ ਆ ਤਾਂ ਹਾਂਜੀ, ਬਾਕੀ ਤਕਰੀਬਨ ਬੀਜ ਰੱਖਿਆ ਹੋਇਆ ਆਪਾਂ, ਉਹ ਆਪਾਂ ਕਿਸੇ ਜ਼ਿਮੀਂਦਾਰ ਭਰਾ ਨੇ ਲੈਣਾ ਹੋਵੇ ਉਹ ਆਪਣੇ ਕੋਲ ਲੈ ਸਕਦਾ ਆ।
ਅੱਛਾ ਜੀ। ਸਰ, ਆਹ ਜਿਹੜੀ ਤੁਸੀਂ ਬਿਜਾਈ ਕਰੀ ਆ, ਇਹ ਤੁਸੀਂ ਇਹ ਅੱਜ ਕੀਤੀ ਆ ਜਾਂ ਕਦੋਂ ਕਰਦੇ ਹਟੇ ਆ?
ਹਾਂਜੀ ਹਾਂਜੀ,
ਇਹ ਕਦੋਂ ਕੀਤੀ ਬਿਜਾਈ?
ਇਹ ਸਰ ਆਪਣੇ ਇਕੱਲੇ ਕੀਤੀ ਹੈ ਜੀ। ਇਹਨੂੰ ਹੁਣ ਪਾਣੀ ਵਗੈਰਾ ਲਾਣਾ, ਮਲਚਿੰਗ ਕਰਨੀ ਹੈ ਪਰਾਲੀ ਨਾਲ।
ਅੱਛਾ, ਕੱਲ ਕੀਤੀ ਆ। ਠੀਕ ਆ।
ਹਾਂਜੀ
ਤੁਸੀਂ ਜਦੋਂ ਬੀਜਦੇ ਆ ਤੇ ਬਾਅਦ ਵਿੱਚ ਤੁਸੀਂ ਮਲਚਿੰਗ ਕਰ ਦਿੰਦੇ ਆ?
ਹਾਂਜੀ ਹਾਂਜੀ,
ਬਿਜਾਈ ਤੁਸੀਂ ਜਿਹੜੀ ਕੀਤੀ ਹੈਗੀ ਆ ਉਹ ਮਸ਼ੀਨੀ ਜਾਂ ਹੱਥ ਨਾਲ?
ਉਹ ਜੀ ਆਪਾਂ ਹਾਂਜੀ ਮਸ਼ੀਨੀ ਕੀਤੀ ਹੈ, ਮਸ਼ੀਨੀ ਹੈ ਜੀ। ਹਾਂਜੀ, ਪਲਾਉ ਨਾਲ ਕੀਤੀ, ਆਲੂ ਵਾਲੀ ਮਸ਼ੀਨ ਹੈ ਜੀ।
ਮਸ਼ੀਨ ਨਾਲ ਕੀਤੀ। ਆ ਜਿਹੜੀ ਹਲਦੀ ਆ ਜੀ ਬੀਜੀ ਹੋਈ ਇਹਨਾਂ ਦੀ ਆਪਣੀ ਇੱਕ ਤਰ੍ਹਾਂ ਘਰ ਦੀ ਹਲਦੀ ਆ ਇਹ।
ਹਾਂਜੀ, ਇਹ ਤਾਂ ਸਰ ਚਾਰ ਕਨਾਲੀ ਹੈ, ਬਾਕੀ ਜਿੱਦਾਂ ਡੇਢ ਖੇਤ ਪਰੇ ਲਗਾਇਆ।
ਹਾਂ, ਤੁਸੀਂ ਡੇਢ ਖੇਤ ਦੂਏ ਪਾਸੇ ਆ।
ਹਾਂਜੀ,
ਭਾਜੀ ਬੀਜ ਕਿੰਨਾ ਪਾਉਂਦੇ ਹੋ ਤੁਸੀਂ? ਕਿੰਨਾ ਕੁ ਪਾ ਦਿੰਦੇ ਹੋ
ਇਹ ਸਰ ਵੀ ਅਸੀਂ ਦਸ ਕੁਆਂਟਲ ਮਤਲਬ ਖੇਤ ਦਾ ਹਿਸਾਬ ਨਾਲ ਪਾ ਦਈਏ। ਹਾਂਜੀ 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 ਹਾਂਜੀ, ਇੰਨਾ ਕੁ ਜੀ।
ਤੁਸੀਂ? ਇੰਨਾ ਕੁ ਪਾਉਂਦੇ ਹੋ? ਇੰਨਾ ਕੁ ਹੀ ਪੈਂਦਾ ਮਸ਼ੀਨ ਦੇ ਨਾਲ। ਠੀਕ ਆ, ਠੀਕ ਆ। ਕਿੰਨੀ ਦੂਰੀ ਤੇ ਗੰਢੀ ਤੁਸੀਂ ਲਾ ਦਿੰਦੇ ਹੋ?
ਇਹ ਸਰ ਤਕਰੀਬਨ ਨੌ ਕੁ ਇੰਚ ਦੇ ਗੇਟ 'ਚ ਆਹ ਹੈ ਜੀ।
ਆਹ ਜੀ।
ਮਤਲਬ ਆਪਣੇ ਸੀਗਾ ਨਾ, ਅਸੀਂ ਅੱਗ ਨਹੀਂ ਲਗਾਈ ਸੀਗੀ, ਉਹਦੇ ਕਰਕੇ ਮਤਲਬ ਕਿ ਦੂਆ ਡਲੇ ਜੇ ਕਰਕੇ ਸੀਗਾ, ਨਹੀਂ ਤਾਂ ਰੂਟਾ ਬੀਟਰ ਨਾਲ ਵਾਹ ਕੇ ਦੂਆ ਹੋਣਾ ਸੀਗਾ।
ਅੱਛਾ ਜੀ, ਠੀਕ ਹੈ ਜੀ। ਅੱਛਾ ਜੀ, ਤੁਸੀਂ ਖੇਤ 'ਚ ਅੱਗ ਨਹੀਂ ਲਾਉਂਦੇ?
ਅੱਗ ਨਹੀਂ ਜੀ ਲਾਈ, ਆ ਦੇਖ ਲਓ ਇੱਦਾਂ ਹੀ ਹੈ ਜੀ। ਅਸੀਂ ਇਹ ਅੱਗ ਨਹੀਂ ਲਾਣੀ, ਕੂਣਾ ਆਪਣੇ ਰੋਡ ਚੱਲਦਾ, ਹਾਈਵੇ ਰੋਡ ਚੱਲਦਾ ਆ, ਤੇ ਇਸ ਕਰਕੇ ਅਸੀਂ ਇੱਦਾਂ ਤਵੀਆਂ ਦੇ ਨਾਲੇ ਚਾਰ ਪੰਜ ਵਜੇ ਦੂਰ ਪਾਈ ਹੈ ਜੀ।
ਅੱਛਾ, ਤੁਸੀਂ ਇਦਾਂ ਹੀ ਛੱਡ। ਓਕੇ। ਬੀਜ ਦਿਖਾ ਲਈਏ ਆਪਾਂ? ਆ ਜਾਓ ਜੀ, ਅੱਗੇ ਬੀਜ ਦਿਖਾਲਦੇ ਆਪਾਂ।
ਹਾਂਜੀ, ਬੀਜ ਦਿਖਾ ਦਿਓ ਜੀ।
ਅੱਛਾ ਅਨਿਲ ਬਾਈ, ਆਹ ਆ ਆਪਣੀ ਹਲਦੀ।
ਹਾਂਜੀ, ਇਹ ਸਰ ਬੀਜ ਤਿਆਰ ਜਿਹੜਾ।
ਠੀਕ ਹੈ ਜੀ, ਆਹ ਆ ਬੀਜ ਹੈ ਤਿਆਰ ਹੋ ਰਿਹਾ।
ਹਾਂਜੀ ਹਾਂਜੀ, ਇਹ ਲੇਬਰ ਲੱਗੀ ਹੈ ਜੀ, ਛਾਂਟੀ ਕਰਦੀ ਆ ਵੀ।
ਹਾਂ, ਇੱਥੇ ਭੈਣਾਂ ਲੱਗੀਆਂ ਹੋਈਆਂ ਨੇ, ਇਹ ਕੰਮ ਕਰ ਰਹੀਆਂ ਨੇ। ਤੇ ਹਲਦੀ ਤੁਸੀਂ ਦੇਖ ਸਕਦੇ ਆ ਕਿ ਕਿੰਨੇ ਸੋਹਣੇ ਜਾੜੇ ਆ, ਕਮਾਲ ਦੀ ਹਲਦੀ ਹੈ ਯਾਰ, ਬਹੁਤ ਬਹੁਤ ਸੋਹਣੇ ਜਾੜੇ ਨੇ, ਆ ਦੇਖੋ।
ਹਾਂਜੀ ਹਾਂਜੀ
ਤੇ ਖਾਸੀਅਤ ਇਹ ਇਸ ਹਲਦੀ ਦੀ ਕਿ ਉਂਗਰੀ ਹੋਈ ਹਲਦੀ ਆ, ਸਾਰੀ ਦੀ ਸਾਰੀ ਜਿਹੜੀ ਹਲਦੀ ਆ ਉਹ ਇਹ ਉਂਗਰੀ ਹੋਈ ਆ ਇਸ ਵੇਲੇ, ਅ ਫੁਟਾਰਾ ਕਹਿ ਲਓ ਕੀਤਾ ਹੋਇਆ ਆ। ਤੇ ਇਹਨਾਂ ਦਿਨਾਂ ਦੇ ਵਿੱਚ ਬੀਜ ਲੱਗਣਾ ਵੀ ਉਹ ਆ ਮਈ ਦੇ ਐਂਡ 'ਚ ਜਾਂ ਜੂਨ ਦੀ ਸ਼ੁਰੂਆਤ ਦੇ ਵਿੱਚ, ਜਿਹੜਾ ਉਂਗਰਿਆ ਹੋਵੇ। ਬਿਨਾਂ ਉਂਗਰੇ ਦੇ ਬੀਜ ਜਿਹੜਾ ਆ ਉਹ ਆਪਾਂ ਨਹੀਂ ਲੈਣਾ ਹੁੰਦਾ, ਠੀਕ ਆ। ਬਾਕੀ ਇੱਥੇ ਦੇਖੋ ਇਸ ਤਰ੍ਹਾਂ ਭੈਣਾਂ ਇਹਨਾਂ ਗੰਢੀਆਂ ਨੂੰ ਜਿਹੜਾ ਆ ਉਹ ਛੋਟਾ ਤੋੜਦੀਆਂ ਪਈਆਂ ਨੇ। ਪਰ ਇੱਕ ਮੈਂ ਹੋਰ ਦੱਸ ਦਿਆਂ ਕਿ ਇਹਨਾਂ ਦੀਆਂ ਇਹ ਜੜ੍ਹਾਂ ਹੌਲੀ ਹੌਲੀ ਲਾਹ ਕੇ ਇਸ ਤਰੀਕੇ ਨਾਲ ਇਹਨੂੰ ਸਾਫ਼ ਕਰੀ ਜਾਵੇ। ਆ ਦੇਖੋ, ਐ ਨਾ ਆ ਅੱਖਾਂ ਨਾਲ ਆ ਜਿਹੜੀਆਂ ਉਂਗਲੀਆਂ, ਫਟਾਰਾ ਕਿਆ ਕੀਤਾ ਜਿੱਥੋਂ ਪੁੱਟੀਆਂ ਨੇ, ਤੇ ਐ ਨਾ ਸਾਫ਼ ਨੇ ਬਿਲਕੁਲ ਗੰਢੀ। ਠੀਕ ਆ। ਇਹ ਤੁਹਾਡੇ ਕੋਲ ਇਸ ਤਰ੍ਹਾਂ ਤੁਸੀਂ ਲਗਾਤਾਰ ਜਦੋਂ ਪਟਾਈ ਤੋਂ ਬਾਅਦ ਪ੍ਰੋਸੈਸ ਕਰਦੇ ਹੈ।
ਹਾਂਜੀ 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 ਹਾਂਜੀ।
ਠੀਕ ਆ। ਆਹ ਦੇਖ ਲਓ ਜੀ, ਇਹ ਹਲਦੀ ਦਾ ਜਿਹੜਾ ਨਾ ਅਸਲ 'ਚ ਕੰਮ ਆ, ਉਹਦੀ ਮਿਹਨਤ ਆਹ ਬਣਦੀ ਆ ਕਿ ਜਦੋਂ ਇਹਨੂੰ ਹਲਦੀ ਨੂੰ ਆਪਾਂ ਕਰਨਾ ਹੁੰਦਾ ਆ, ਇਹਨੂੰ ਸਫਾਈ ਕਰਨੀ ਬਹੁਤ ਜ਼ਰੂਰੀ ਆ। ਤੇ ਮੈਂ ਇੱਕ ਤੁਹਾਨੂੰ ਹੋਰ ਚੀਜ਼ ਦਿਖਾਲਦਾ। ਇਹ ਸੋ ਆਹ ਲਓ ਯਾਰ, ਆਹ ਜਿਹੜੀ ਹੈ ਨਾ ਗੰਢੀ ਆ, ਦੇਖੋ ਰੰਗ ਦੇਖੋ ਕਿੰਨਾ ਸੋਹਣਾ ਬਣਦਾ।
ਆਹ ਦੇਖੋ ਜੀ। ਹਾਂਜੀ ਹਾਂਜੀ।
ਆਹ ਰੰਗ ਦਿਖਾਉਣ ਵਾਲੀ ਚੀਜ਼ ਆ ਵੀ ਜਿਹੜੀ ਮੇਨ ਹਨਾ। ਆਹ ਲੋਏ ਦਿਖਾ ਲਿਓ ਬਾਈ ਜੀ। ਲਓ ਜੀ, ਰੰਗ ਬਹੁਤ ਕਮਾਲ ਦਾ ਰੰਗ ਆ, ਬਹੁਤ ਸੋਹਣਾ ਐ ਨਾ ਸੰਧੂਰੀ ਰੰਗ ਆ, ਜਿੱਦਾਂ ਕਹਿ ਲਓ ਵੀ ਐ ਨਾ ਡਾਰਕ ਹੈ।
ਮੋਟੋ ਆਹ ਵੀ ਦੇਖ ਲਓ, ਆਹ ਦੇਖੋ ਪਟਾਕੇ ਮਾਰਦੀ ਹੈ ਜੀ।
ਲਓ ਜੀ, ਬਿਲਕੁਲ ਜੀ ਬਿਲਕੁਲ, ਇਹ ਆ ਹਲਦੀ। ਹਾਂਜੀ, ਇੱਧਰ ਤੁਹਾਨੂੰ ਸਾਫ਼ ਕੀਤੀ ਦਿਖਾ ਦਈਏ।
ਬਾਕੀ ਇੱਧਰ ਵੀ ਹੈ ਜੀ।
ਆਹ ਆ ਜੀ ਸਾਫ਼ ਕੀਤੀ ਹੋਈ ਹਲਦੀ, ਐ ਨਾ ਪਈ ਹੋਈ, ਤੇ ਇਹ ਬੀਜ ਆ ਆ, ਠੀਕ ਆ, ਸਾਫ਼ ਕੀਤਾ ਹੋਇਆ ਆ, ਸਿਹਤਮੰਦ ਬੀਜ ਆ। ਨਾਲ ਇਹ ਵੀ ਆ ਵੀ ਇੱਕ ਸਿਹਤਮੰਦ ਬੀਜ ਆ। ਤੇ ਇਹ ਕੁਆਲਿਟੀ ਹੈਗੀ ਆ ਜੀ ਪੀ ਵਨ, ਪੰਜਾਬ ਵਨ ਜਿਹਨੂੰ ਕਹਿ ਦਿੰਦੇ ਆ, ਉਸ ਕੁਆਲਿਟੀ ਦੀ ਇਹ ਹਲਦੀ ਆ। ਤੁਸੀਂ ਬੀਜ ਦੇ ਦਿੰਦੇ ਹੋ ਜਾਂ ਤੁਸੀਂ ਹਲਦੀ ਦਿੰਦੇ ਆ ਮੇਨਲੀ?
ਹਾਂਜੀ ਸਰ, ਦੋਨੇ ਚੀਜ਼ਾਂ ਹੈਗੀਆਂ ਵਾ।
ਤੁਹਾਡੇ ਕੋਲ ਦੋਨੇ ਚੀਜ਼ਾਂ ਹੀ ਆ, ਬੀਜ ਵੀ ਮਿਲ ਜਾਂਦਾ।
ਹਲਦੀ ਵੀ ਹੈ, ਹਾਂਜੀ, ਮਿਲ ਜੂਗੀ, ਬੀਜ ਵੀ। ਹਾਂਜੀ ਹਾਂਜੀ। ਦੇਖੋ ਸਰ ਜੀ।
ਆਹ ਲਓ ਜੀ, ਕੀ ਬਾਤ ਹੈ ਵੀਰੇ, ਕੇਸ ਭਾਅ ਨੂੰ ਦੇਣਾ ਆ ਜੀ ਇਹ ਬੀਜ?
ਹਾਂਜੀ ਦੇਖੋ ਜੀ। ਹਾਂਜੀ ਸਰ, ਤਕਰੀਬਨ ਅਸੀਂ ਸੱਠ ਰੁਪਏ ਕਿੱਲੋ ਦੇ ਹਿਸਾਬ ਨਾਲ ਬੀਜ ਦੇਈਦਾ ਹਾਂਜੀ ਸਾਰਿਆਂ ਨੂੰ।
ਠੀਕ ਹੈ ਜੀ,
ਹਾਂਜੀ, ਜੇ ਕੋਈ ਕਿਸਾਨ ਭਰਾ ਨੇ ਸਾਤੋਂ ਬੀਜ ਖਰੀਦਣਾ ਹੋਵੇ, ਮਤਲਬ ਜ਼ਿਆਦਾ ਤੋਂ ਜ਼ਿਆਦਾ ਵੀਡੀਓ ਸਾਡੀ ਸ਼ੇਅਰ ਕਰਕੇ ਆਊਂਗਾ ਤਾਂ ਤਕਰੀਬਨ ਅਸੀਂ ਪੰਜਾਹ ਰੁਪਏ ਦੇ ਹਿਸਾਬ ਨਾਲ ਉਹਨੂੰ ਕਿੱਲੋ ਦੇ ਸਕਦੇ ਹਾਂ ਜੀ।
ਅੱਛਾ ਜੀ, ਤੁਸੀਂ ਪੰਜਾਹ ਰੁਪਏ ਨੂੰ ਦੇਣ ਨੂੰ ਤਿਆਰ ਆ ਬਾਈ ਜੀ?
ਹਾਂਜੀ ਸਰ।
ਠੀਕ ਆ ਬਾਈ, ਜੇ ਕਿਸੇ ਨੇ ਜ਼ਿਆਦਾ ਬੀਜ ਲੈਣਾ ਹੋਵੇ, ਮੰਨ ਲਓ ਕਿਸੇ ਨੂੰ ਦੋ, ਚਾਰ, ਪੰਜ, ਦਸ ਕੁਆਂਟਲ ਚਾਹੀਦਾ।
ਸਰ ਫਿਰ ਇੱਕ ਤੁਹਾਨੂੰ ਹੋਰ ਆਫਰ ਦੇ ਦਿੰਦੇ ਆਪਾਂ ਕਿਸਾਨ ਭਰਾਵਾਂ ਨੂੰ, ਜੇ ਕੋਈ ਸਾਡੀ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਕੇ ਆਂਦਾ ਸਾਡੇ ਕੋਲ, ਅਗਲੇ ਦਾ ਮਾਣ ਤਾਣ ਵੀ ਸਰ ਅਸੀਂ ਕਰਨਾ ਹੁੰਦਾ। ਤਕਰੀਬਨ ਦੋ ਤਿੰਨ ਕੁਆਂਟਲ ਚਾਰ ਕੁਆਂਟਲ ਸਾਡੇ ਤੋਂ ਕੋਈ ਨੇ ਭਰਾ ਨੇ ਲੈਣਾ ਹੋਵੇ ਨਾ, ਤਾਂ ਅਸੀਂ ਉਹਨੂੰ ਚਾਲੀ ਰੁਪਏ ਕਿੱਲੋ ਦੇ ਹਿਸਾਬ ਨਾਲ ਦੇ ਦੇਵਾਂਗੇ ਜੀ।
ਅੱਛਾ ਜੀ, ਠੀਕ ਹੈ, ਜੇ ਕਿਸੇ ਨੂੰ ਵੱਧ ਚਾਹੀਦਾ।
ਹਾਂਜੀ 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 ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਕੇ ਆਵੇ ਜੀ।
ਠੀਕ ਹੈ ਜੀ, ਉਹ ਤਾਂ ਚਲੋ ਤੁਹਾਡੇ ਕੋਲ ਆ ਕੇ ਕਰਨਗੇ।
ਹਾਂਜੀ ਹਾਂਜੀ ਹਾਂਜੀ
ਸੋ ਬਾਈ ਮੈਂ ਫਿਰ ਬੀਜ ਦੇ ਉੱਤੇ ਗੱਲ ਕਰ ਦਵਾਂ, ਇਹਨਾਂ ਦੀ ਜਿਹੜਾ ਟੈਕਨੀਕ ਆ ਉਹ ਵੀ ਵਧੀਆ ਆ, ਇਹ ਮਲਚਿੰਗ ਕਰ ਦਿੰਦੇ ਨੇ, ਬਿਜਾਈ ਵੀ ਸੋਹਣੀ ਕਰ ਦਿੰਦੇ ਨੇ, ਹਨਾ। ਪਰ ਆਹ ਬੀਜ ਆ ਇਹਨਾਂ ਦਾ ਸਾਫ਼ ਕੀਤਾ ਹੋਇਆ। ਆਹ ਦੇਖੋ ਗੰਢੀਆਂ, ਆਹ ਕਿੰਨੀਆਂ ਸਿਹਤਮੰਦ ਗੰਢੀਆਂ ਆ, ਇਹ ਸਾਫ਼ ਕਰਨ ਵਾਲੀਆਂ ਆ। ਠੀਕ ਹੈ ਜੀ, ਸਿਹਤਮੰਦ ਗੰਢੀਆਂ ਦੇਵੋਗੇ ਨਾ ਬਾਈ?
ਹਾਂਜੀ ਹਾਂਜੀ ਆਹ ਜੀ ਸਾਰਾ ਕੁਛ ਤੁਹਾਡੇ ਸਾਹਮਣੇ ਪਿਆ ਜੀ, ਇਹੀ ਐਨ ਬੀ ਜਿਹੜਾ ਸਾਨੂੰ ਇਹੀ ਦਵਾਂਗੇ ਕਿਸਾਨ ਭਰਾਵਾਂ ਨੂੰ ਜੀ। ਬਾਕੀ ਸਰ ਅਸੀਂ ਪੀਸੀ ਹਲਦੀ ਵੀ ਰੱਖੀ ਹੋਈ ਹੈ ਘਰਾਂ।
ਅੱਛਾ ਜੀ, ਅੱਛਾ ਜੀ, ਪੀਸੀ ਹੋਈ ਹਲਦੀ ਵੀ ਆ, ਆਪ ਵੀ ਪੀ ਕੇ ਦਿੰਦੇ ਹੋ
ਹਾਂ ਹਾਂਜੀ ਹਾਂਜੀ ਉਹ ਵੀ ਹਾਂਜੀ ਆਪ ਪਿਆ ਕੇ ਜੀ ਐਨ ਸਾਰੇ, ਜੇ ਕੋਈ ਨੂੰ ਲੋੜ ਹੁੰਦੀ ਹੈ ਅਗਲਾ ਲੈ ਜਾਂਦਾ। ਉਹ ਤਕਰੀਬਨ ਸਰ ਆਪਣੇ ਬਾਕੀ ਦਾ ਮੇਰੇ ਹਿਸਾਬ ਨਾਲ ਤਿੰਨ ਸੌ ਸਾਢੇ ਤਿੰਨ ਸੌ ਰੁਪਏ ਕਿੱਲੋ ਚੱਲਦੀ ਹੋਣੀ ਆ, ਪਰ ਜਿਹੜੇ ਕੋਈ ਸਾਡਾ ਕਿਸਾਨ ਭਰਾ ਵੀਡੀਓ ਸ਼ੇਅਰ ਕਰਕੇ ਆਉਂਦਾ ਤਾਂ ਅਸੀਂ ਤਕਰੀਬਨ ਢਾਈ ਸੌ ਰੁਪਏ ਕਿੱਲੋ ਦਈਏ ਜੀ।
ਜੀ?
ਜਿੰਨੀ ਮਰਜ਼ੀ ਲੈ ਲਵੇ ਜੀ, ਕਿੱਲੋ, ਦੋ ਕਿੱਲੋ, ਚਾਰ ਕਿੱਲੋ, ਜਿੰਨੀ ਵੱਧ ਤੋਂ ਵੱਧ ਅਗਲਾ ਲੈ ਸਕਦਾ, ਪਰ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਕੇ ਆਵੇ, ਢਾਈ ਸੌ ਰੁਪਏ ਦੇ ਹਿਸਾਬ ਨਾਲ ਲਾ ਦੇਵਾਂਗੇ ਜੀ।
ਠੀਕ ਹੈ। ਅੱਛਾ ਜੀ ਬਾਈ, ਸੀਡ ਤੁਹਾਡਾ ਬਹੁਤ ਵਧੀਆ ਆ, ਮੈਂ ਤੁਹਾਨੂੰ ਦੱਸ ਦਵਾਂ, ਸਿਹਤਮੰਦ ਸੀਡ ਆ। ਠੀਕ ਹੈ ਜੀ, ਕੋਈ ਇਹਨੂੰ ਸਮੱਸਿਆ ਨਹੀਂ ਆਈ ਹੋਈ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ ਇਸ ਸੀਡ ਨੂੰ। ਠੀਕ ਆ, ਸਪਰੇਆਂ ਸਪਰੂਆਂ ਕੋਈ ਨਹੀਂ ਕੀਤੀਆਂ ਹੋਈਆਂ, ਸੀਡ ਤੁਸੀਂ ਦੇਖ ਸਕਦੇ ਆ।
ਆਹ ਦੇਖੋ ਜੀ।
ਤੇ ਇਸ ਸੀਡ ਨੂੰ ਤੁਸੀਂ ਜੇ ਕਹੋ ਤੇ ਤੁਹਾਨੂੰ ਇਸ ਰੇਟ ਤੇ ਮਿਲ ਰਿਹਾ ਬਈ ਹੈ। ਆਹ ਲਓ ਯਾਰ, ਜੇ ਕਿਸੇ ਨੂੰ ਲੋੜ ਆ ਸੰਪਰਕ ਕਰ ਲਓ, ਹਜੇ ਵੀ ਹਲਦੀ ਬੀਜੀ ਜਾ ਸਕਦੀ। ਵੀਡੀਓ ਦੇ ਵਿੱਚ ਅਨਿਲ ਬਾਈ ਦਾ ਨੰਬਰ ਡਿਸਪਲੇ ਕਰ ਰਿਹਾ, ਜਿਹਨੂੰ ਬੀਜ ਲੈਣਾ ਹੋਵੇ, ਜਿਵੇਂ ਬੀਜ ਬੀਜ ਇਹ ਦੇ ਦਿੰਦੇ ਨੇ ਸੱਠ ਕੁ ਰੁਪਏ ਦੇ ਗੇਟ 'ਚ, ਪਰ ਆਹ ਵੀਡੀਓ ਸ਼ੇਅਰ ਕਰਕੇ ਜਿਹੜਾ ਵੀ ਦੋਸਤ ਆਊਗਾ ਉਹਨੂੰ ਆਹ ਹੀ ਬੀਜ ਜਿਹੜਾ ਆ ਉਹ ਪੰਜਾਹ ਰੁਪਏ ਦਾ ਮਿਲ ਜੂਗਾ। ਤੇ ਜੇ ਕੋਈ ਕਿਸਾਨ ਵੀਰ ਜਿਹਨੂੰ ਜ਼ਿਆਦਾ ਬੀਜ ਚਾਹੀਦਾ ਆ, ਜਿਵੇਂ ਕੁਆਂਟਲ ਦੋ, ਚਾਰ, ਪੰਜ ਕੁਆਂਟਲ ਇਸ ਹਿਸਾਬ ਨਾਲ, ਉਹ ਵੀ ਆਹ ਨੰਬਰ ਤੇ ਫੋਨ ਕਰ ਦਿਓ, ਇਹਨਾਂ ਕੋਲ ਆ ਕੇ ਵੀਡੀਓ ਸ਼ੇਅਰ ਕਰ ਦਿਓ। ਜਦੋਂ ਤੁਸੀਂ ਵੀਡੀਓ ਸ਼ੇਅਰ ਕਰ ਦਿਓਗੇ ਤਾਂ ਇਹੀ ਬੀਜ ਤੁਹਾਡਾ ਜਿਹੜਾ ਸੱਠਾਂ ਵਾਲਾ ਇਹ ਚਾਲੀਆਂ ਦਾ ਹੋ ਜਾਣਾ। ਠੀਕ ਹੈ ਜੀ, ਕੁਆਂਟਲ ਦੇ ਹਿਸਾਬ ਨਾਲ ਤੁਸੀਂ ਜੇ ਲੈਣਾ, ਜ਼ਿਆਦਾ ਲੈਣਾ ਦੋ, ਚਾਰ, ਪੰਜ, ਫੇਰ ਤੁਹਾਨੂੰ ਇਹ ਚਾਲੀ ਰੁਪਏ ਨੂੰ ਲਾ ਦੂਗੇ, ਪਰ ਵੀਡੀਓ ਸ਼ੇਅਰ ਕਰਨ ਤੇ ਲਾਊਗੇ।
ਹਾਂਜੀ
ਠੀਕ ਹੈ ਜੀ। ਸੋ ਖਾਣ ਵਾਲੀ ਹਲਦੀ ਜਿਹੜੀ ਇਹਨਾਂ ਨੇ ਦੱਸੀ ਆ, ਖਾਣ ਵਾਲੀ ਹਲਦੀ ਵੀ ਜਿਹੜੀ ਆ ਤਕਰੀਬਨ ਤਿੰਨ ਸੌ ਤੋਂ ਸਾਢੇ ਤਿੰਨ ਸੌ ਆਪਾਂ ਨੂੰ ਪਤਾ ਮਾਰਕੀਟ ਦਾ ਰੇਟ ਚੱਲਦਾ, ਕਿਤੇ ਕਿਤੇ ਚਾਰ ਸੌ ਵੀ ਚੱਲਦਾ, ਕਿਤੇ ਵੱਧ ਵੀ ਚੱਲਦਾ। ਪਰ ਇਹ ਬੰਦੇ ਕਹਿੰਦੇ ਆ ਵੀ ਤੁਸੀਂ ਖਾਣ ਵਾਲੀ ਜਿਹੜੀ ਪੀਸੀ ਹਲਦੀ ਆਹ ਹੀ ਸਾਡੀ ਹੋਈ ਤਿਆਰ ਕੀਤੀ ਹੋਈ ਆਹ ਹੀ ਹਲਦੀ ਸਾਡੀ, ਜੇ ਤੁਸੀਂ ਸਾਨੂੰ ਵੀਡੀਓ ਆਹ ਸ਼ੇਅਰ ਕਰ ਦਿਓਗੇ ਤਾਂ ਪੀਸੀ ਹਲਦੀ ਵੀ ਤੁਹਾਨੂੰ ਆਪਾਂ ਢਾਈ ਸੌ ਰੁਪਏ ਨੂੰ ਕਿਲੋ ਦੇ ਦਿਆਂਗੇ। ਜਿਹਨੂੰ ਵੀ ਚਾਹੀਦੀ ਆ ਕੇ ਲਿਜਾ ਸਕਦਾ। ਪਿੰਡ ਬਖਲੌਰ ਆ ਜੀ ਇਹ, ਸਰਦਾਰ ਲਖਵੀਰ ਸਿੰਘ ਹੁਣਾਂ ਦੇ ਅਸੀਂ ਕਹਿ ਲਓ ਫਾਰਮ ਤੇ ਖੜੇ ਆ। ਆ ਉਹਨਾਂ ਦਾ ਪਿੱਛੇ ਫਾਰਮ ਵੀ ਆ ਤੇ ਉਹਨਾਂ ਦੇ ਇਹ ਅਸੀਂ ਜਿਹੜਾ ਹੈ ਉਹ ਆ ਬਾਈ ਅਨਿਲ ਨੇ ਉਹਨਾਂ ਦੇ ਬਿਹਾਫ ਤੇ ਗੱਲ ਕਰੀ ਹੈ ਸਾਡੇ ਨਾਲ। ਬਾਈ ਲਖਵੀਰ ਸਿੰਘ ਹੁਣੀ ਆਪ ਵਿਦੇਸ਼ ਬੈਠੇ ਨੇ, ਇਟਲੀ ਦੇ ਵਿੱਚ ਆ ਨੇ, ਤੇ ਇਹਨਾਂ ਵੀਰ ਨੇ ਸਾਰੀ ਜ਼ਿੰਮੇਵਾਰੀ ਆ। ਇਹਨਾਂ ਨੂੰ ਤੁਸੀਂ ਫੋਨ ਕਰਨਾ ਤੇ ਇਹਨਾਂ ਨਾਲ ਹੀ ਤੁਸੀਂ ਸੰਪਰਕ ਕਰਕੇ ਗੱਲ ਕਰ ਸਕਦੇ ਹੋ। ਸੋ ਬਹੁਤ ਬਹੁਤ ਸ਼ੁਕਰੀਆ ਜੀ। ਵੀਡੀਓ ਚੰਗੀ ਲੱਗੀ ਹੋਵੇ ਕਿਸਾਨ ਵੀਰਾਂ ਨਾਲ, ਖੇਤੀਬਾੜੀ 'ਚ ਇੰਟਰਸਟ ਰੱਖਣ ਵਾਲਿਆਂ ਨਾਲ ਵੱਧ ਤੋਂ ਵੱਧ ਸ਼ੇਅਰ ਕਰਿਓ। ਜਿਹੜੇ ਦੋਸਤ ਹਲਦੀ ਦੇ ਬਿਜ਼ਨਸ 'ਚ ਆਉਣਾ ਚਾਹੁੰਦੇ ਆ, ਉਹਨਾਂ ਨਾਲ ਜ਼ਰੂਰ ਸ਼ੇਅਰ ਕਰਿਓ। ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਲਾਈਕ ਵਾਲਾ ਬਟਨ ਜ਼ਰੂਰ ਦੱਬ ਦਿਓ ਤੇ ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਫੋਲੋ ਕਰਨਾ ਨਾ ਭੁੱਲਣਾ। ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।